ਬਦਲਿਆ ਬਦਲਿਆ ਲੱਗਦਾ ਸੱਜਣਾ।
ਬਟ ਜੋ ਅੰਦਰੋਂ ਨਿਕਲਦਾ ਸੀ ਨਾ, ਉਹ ਕਿਸੇ ਨੂੰ ਮੈਂ ਜਿੱਦਾਂ ਕਿ ਦੱਸ ਨਹੀਂ ਸਕਦਾ ਸੀਗਾ ਕੀ ਮੇਰੇ ਨਾਲ ਬੀਤ ਰਹੀ ਆ।
तू समझा? हाँ। नहीं, तू समझा नहीं।
ਹਾਂ ਵੀ ਸੋਹਣਿਓ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਣਗੇ। ਹੋਰ ਸੁਣਾਓ, ਕੀ ਹਾਲ ਚਾਲ ਆ ਤੁਹਾਡੇ? ਹੋਰ ਸਾਰੀ ਦੁਨੀਆ ਸੁਧਰ ਜੂਗੀ, ਪਰ ਇੰਸਟਾਗ੍ਰਾਮ ਦੀ ਕਈ ਘੂਸੇ ਘੂਸੀਆਂ ਇਹੋ ਜੀਆਂ ਨੇ ਜਿਨ੍ਹਾਂ ਨੂੰ ਕਦੇ ਵੀ ਸੁਧਾਰ ਨਹੀਂ ਹੋਊਗਾ, ਕਿਉਂਕਿ ਉਹਨਾਂ ਨੂੰ ਲੂਲੂ ਫਰੋਣ ਦੀ ਆਦਤ ਪੈ ਗਈ ਨਾ। ਜੋ ਇੰਸਟਾਗ੍ਰਾਮ ਤੇ ਹਰ ਰੋਜ਼ ਨਵੇਂ ਤੋਂ ਨਵਾਂ ਭੈਣ ਚੋ ਟ੍ਰੈਂਡ ਦੇਖਣ ਨੂੰ ਮਿਲਦਾ ਹੈ, ਜਿਵੇਂ ਆ ਬੁੱਲ ਮੋਟੇ ਕਰ ਲਏ। ਤੇ ਰਹਿੰਦੀ ਖੁੰਦੀ ਆ ਖਬਰ ਰਹਿੰਦੀ ਸੀ ਸੁਣਨ ਬੰਨਿਓ ਕਿ ਸੋਨੂ ਸੀਤੋ ਵਾਲੇ ਦੀ ਮਾਂ ਨੇ ਸੋਨੂ ਨੂੰ ਹੀ ਵੇਚਤਾ।
ਇਹ ਕੈਸੇ ਹੋ ਗਿਆ?
ਹੋ ਤਾਂ ਮੈਨੂੰ ਵੀ ਨਹੀਂ ਪਤਾ ਵੀ ਇਹ ਕਿਵੇਂ ਹੋ ਗਿਆ। ਤਾਂ ਚਲੋ ਕੋਈ ਨਹੀਂ, ਆਓ ਇਹਨਾਂ ਬਾਰੇ ਅੱਗੇ ਗੱਲਬਾਤ ਕਰਦੇ ਹਾਂ ਤੇ ਕਰਦੇ ਹਾਂ ਇਹਦੀ ਵੀਡੀਓ ਸਟਾਰਟ। ਤਾਂ ਸਾਰਿਆਂ ਨਾਲੋਂ ਪਹਿਲਾਂ ਬਿੱਲੂ ਬਾਰੇ ਗੱਲਬਾਤ ਕਰਦੇ ਹਾਂ, ਤਾਂ ਆਓ ਇਹਦੇ ਬਾਰੇ ਸੁਣਦੇ ਹਾਂ ਕਿ ਇਹਦੇ ਅੰਦਰੋਂ ਕੀ ਨਿਕਲਿਆ ਇਹੋ ਜਿਹਾ।
ਬਟ ਜੋ ਅੰਦਰੋਂ ਨਿਕਲਦਾ ਸੀ ਨਾ, ਉਹ ਕਿਸੇ ਨੂੰ ਮੈਂ ਜਿੱਦਾਂ ਕਿ ਦੱਸ ਨਹੀਂ ਸਕਦਾ ਸੀਗਾ ਕੀ ਮੇਰੇ ਨਾਲ ਬੀਤ ਰਹੀ ਆ।
ਅੰਦਰੋਂ ਨਿਕਲਦਾ ਕਿ ਤੇਰੇ ਲੂਲੂ ਨਿਕਲਦਾ ਸੀਗਾ ਵੀ ਜਿਹੜਾ ਕਿਸੇ ਨੇ ਤੇਰੇ ਝੁਰਲੂ ਫੇਰਿਆ ਸੀ ਤੇ ਉਹਦਾ ਅੰਦਰ ਵੱਢਿਆ ਗਿਆ ਸੀ? ਇਹਨੂੰ ਸਾਲੇ ਨੂੰ ਗੱਲ ਕਰਦੇ ਨੂੰ ਸ਼ਰਮ ਨਹੀਂ ਆਉਂਦੀ? ਭੈਣ ਚੋਦਾ ਭੁੱਖਾ ਨੰਗਿਆ ਤੂੰ ਟੈਂਪੂ ਬਣ ਗਿਆ। ਚਾਰ ਰੁਪਈਆ ਖਾਤਰ ਆਪਦੀ ਇੱਜ਼ਤ ਹੀ ਵੇਚਣ ਲੱਗ ਗਿਆ, ਜਾ ਕੇ ਰੀਲਾਂ ਦੇ ਉੱਤੇ ਨੱਚਣ ਲੱਗ ਗਿਆ, ਚਿੱਤੜ ਹਿਲਾਉਣ ਲੱਗ ਗਿਆ ਭੈਣ ਚੋ।
ਕਿ ਮ- ਹਰੇਕ ਕੋਈ ਮਿਊਜ਼ਿਕ ਚੱਲਦਾ ਵਾ, ਆਪਣੇ ਪੈਰ ਚੱਲਣੇ ਸਟਾਰਟ ਹੋ ਗਏ ਆ। ਪਤਾ ਨਹੀਂ ਲੱਗਦਾ ਕੋਈ ਵੈਸਟਰਨ ਡਾਂਸ ਨਿਕਲ ਆਉਂਦਾ ਆ, ਕੋਈ ਗਿੱਧਾ ਨਿਕਲ ਆਉਂਦਾ, ਕੋਈ ਭੰਗੜਾ ਨਿਕਲ ਆਉਂਦਾ, ਕੋਈ ਝੂਮਰ ਨਿਕਲ ਆਉਂਦਾ, ਵੱਖਰੇ ਵੱਖਰੇ ਤਰ੍ਹਾਂ ਦੇ ਆਪਣੇ ਆਪ ਡਾਂਸ ਨਿਕਲਦੇ ਪਏ ਆ।
ਬੱਲੇ ਓਏ ਤੇਰੇ ਝੁਰਲੂ, ਕਹਿੰਦਾ ਜਦੋਂ ਕੋਈ ਮਿਊਜ਼ਿਕ ਚੱਲਦਾ ਸੀ ਮੇਰੇ ਆਪੀ ਪੈਰ ਚੱਲਣ ਲੱਗ ਜਾਂਦੇ ਸੀ। ਪੈਰ ਚੱਲਣ ਨੂੰ ਭੈਣ ਚੋਦਾ ਆਪੀ ਤੇਰੇ ਚ ਬਾਬਾ ਹੁੰਦਾ ਸੀ, ਆਉਂਦੇ ਤਾਂ ਟੈਂਪੂ ਵਾਲੇ ਲੱਛਣ ਸੀਗੇ। ਤੇ ਜਦੋਂ ਤੇਰੇ ਨਾਲ ਇਹੋ ਜਿਹਾ ਹਾਦਸਾ ਬੀਤ ਰਿਹਾ ਸੀ ਨਾ, ਤੂੰ ਉਦੋਂ ਆਪਦਾ ਇਲਾਜ ਕਰਾਉਂਦਾ, ਤੂੰ ਖਾਂਦਾ ਗਧੇ ਦੇ ਦੁੱਧ ਦਾ ਪਨੀਰ।
ਚਾਰ ਡਾਂਸਰ ਇਹੋ ਜਿਹੇ ਕਦੀ ਤੁਹਾਨੂੰ ਸੁਣਨ ਵਿੱਚ ਮਿਲੇ ਵਰਡ? ਮੈਨੂੰ ਮਿਲੇ ਆ।
ਮਿਲਣੇ ਸੀਗੇ, ਜਦੋਂ ਸਾਲੇ ਆ ਕੇ ਰੀਲਾਂ ਤੇ ਤੂੰ ਲੱਕ ਹਿਲਾਏਂਗਾ, ਚੱਤੜ ਹਿਲਾਏਂਗਾ, ਹੋਰ ਤੈਨੂੰ ਦੱਸ ਰਸਮਲਾਈ ਦਾ ਗੁਲਗੁਲਾ ਕਿਆ ਕਰਨ ਲੋਕ?
ਹੁਣ ਬਹੁਤ ਹੋ ਗਿਆ, I want to die, ਮੈਂ ਮਰ ਜਾਣਾ ਵਾ।
ਕਿਉਂ ਬਿੱਲੂ, ਕੀ ਗੱਲ ਹੋ ਗਈ? ਤੂੰ ਕਿਉਂ ਮਰ ਜਾਣਾ ਹੈਗਾ? ਜੇ ਤੱਕ ਤੂੰ ਮਰ ਗਿਆ ਤਾਂ ਫਿਰ ਰੀਲਾਂ ਤੇ ਲੱਕ ਕੌਣ ਹਿਲਾਊਗਾ, ਗੰਦ ਕੌਣ ਪਾਊਗਾ? ਤੂੰ ਮੇਰਾ ਪੁੱਤਰ ਐਂ ਕਰ, ਸ਼ੇਰ ਬਣ ਸ਼ੇਰ, ਤੇ ਤੂੰ ਆਪਦੀ ਇੱਜ਼ਤ ਵੇਚਿਆ ਕਰ ਸੌ ਰੁਪਏ ਦੇ ਹਿਸਾਬ ਨਾਲ। ਜੇਕਰ ਤੇਰੇ ਕੋਲੇ ਹੱਥਾਂ ਨੂੰ ਦਸ ਗਾਹਕ ਆ ਗਏ ਨਾ, ਤਾਂ ਹਜ਼ਾਰ ਤਾਂ ਤੇਰਾ ਵੱਟ ਤੇ ਪਿਆ, ਤੇ ਮੇਰੇ ਹਿਸਾਬ ਨਾਲ ਹੱਥਾਂ ਨੂੰ ਗਾਹਕ ਤੇਰੇ ਕੋਲੇ ਪੱਚੀ ਪੱਚੀ ਤੀਹ ਤੀਹ ਆ ਜਾ ਕਰਨਗੇ। ਤੇਰੇ ਤਾਂ ਸਾਲਿਆ ਹੁਣ ਉਹ ਗੱਲ ਢੁੱਕਣ ਲੱਗੀ ਕਿ ਡੱਬ ਤੋਂ ਮਹਿੰਗਾ ਕੋਈ ਸ਼ੈਂਪੂ ਨਹੀਂ ਤੇ ਤੇਰੇ ਤੋਂ ਕੋਈ ਵੱਡਾ ਟੈਂਪੂ ਨਹੀਂ। ਮਾੜਾ ਜਿਹਾ ਕੰਨਾਂ 'ਚ ਹੈੱਡਫੋਨ ਲਾ ਕੇ ਸੁਣੋ, ਆਹ ਦੇਖੋ ਕੀ ਕਹਿੰਦਾ ਸੁੱਖ ਰਤੀਆ ਇਹਦੇ ਲਈ।
ਬਟ ਜੋ ਅੰਦਰੋਂ ਨਿਕਲਦਾ ਸੀ ਨਾ, ਉਹ ਕਿਸੇ ਨੂੰ ਮੈਂ ਜਿੱਦਾਂ ਕਿ ਦੱਸ ਨਹੀਂ ਸਕਦਾ ਸੀਗਾ ਕੀ ਮੇਰੇ ਨਾਲ ਬੀਤ ਰਹੀ ਆ।
ਨਾ ਤੈਨੂੰ ਤਾਂ ਚੱਕ ਕੇ ਹਿਲਾਈਏ ਨਾ ਐ ਕਰਕੇ, ਤੇਰੇ ਟੋਕਰਾ ਨਿਕਲੂਗਾ, ਐ ਲੰਨ ਆਉਣਗੇ ਭੈਣ।
ਖਬਰ ਆ ਰਹੀ ਹੈ ਪੰਜਾਬ ਦੇ ਮਸ਼ਹੂਰ ਸ਼ਹਿਰ ਲੁਧਿਆਣਾ ਤੋਂ, ਜਿੱਥੇ ਕਿ ਇੱਕ ਨੌਜਵਾਨ ਨੇ ਵੱਧਦੀ ਗਰਮੀ ਤੋਂ ਰਾਹਤ ਪਾਉਣ ਲਈ ਚਿੱਤੜਾਂ ਤੇ ਲਗਾਇਆ ਨਵਰਤਨ ਦਾ ਤੇਲ। ਤੇਲ ਦੀ ਠੰਡਕ ਦੇ ਕਾਰਨ ਟੱਟੀ ਦੀ ਜਗ੍ਹਾ ਨਿਕਲੇ ਬਰਫ਼ ਦੇ ਲੀਂਡੇ।
ਬਦਲਿਆ ਬਦਲਿਆ ਲੱਗਦਾ ਸੱਜਣਾ ਮੇਰੀ ਨੀਂਦ।
ਇੱਕ ਮਜੀਠੇ ਦਾ ਹੱਥ ਪੈ ਗਿਆ ਨਾ ਗਿੱਚੀ ਨੂੰ, ਚੀਕਾਂ ਕਢਾ ਦੂ।
ਚੀਕਾਂ ਤਾਂ ਭੈਣ ਚੋ ਸਾਡੀਆਂ ਨਿਕਲ ਜਾਂਦੀਆਂ ਜਦੋਂ ਤੁਹਾਡੀ ਮੂਹਰੇ ਆਹ ਵੀਡੀਓ ਲੱਗੀ ਹੋਵੇ ਤੇ ਮਗਰ ਆਹ ਵਾਲੀ ਵੀਡੀਓ ਲੱਗੀ ਹੋਵੇ। ਮਾੜੀ ਜੀ ਇਹ ਤੇ ਵੀ ਨਿਗਾਹ ਮਾਰ ਲਓ, ਇਹਦੀ ਨਵੀਂ ਫੋਟੋ ਤੇ ਪੁਰਾਣੀ ਫੋਟੋ ਵੀ ਦੇਖ ਲਓ। ਪੁਰਾਣੀ ਫੋਟੋ 'ਚ ਇਹ ਐਦਾਂ ਦਾ ਲੱਗੀ ਜਾਂਦਾ ਜਿਵੇਂ ਸੁੱਕਾ ਬੈਂਗਣ ਹੁੰਦਾ, ਤੇ ਨਵੀਂ ਫੋਟੋ 'ਚ ਐਂ ਲੱਗੀ ਜਾਂਦਾ ਜਿਵੇਂ ਗਲਿਆ ਅੰਬ ਹੁੰਦਾ। ਹੁਣ ਇਹ ਇਹੋ ਜਿਹਾ ਪਤਾ ਕਿਉਂ ਦੀਦਾ? ਕਿਉਂਕਿ ਇਹ ਹੁਣ ਹਰ ਥਾਂ ਤੇ ਖੱਸੀ ਹੋ ਜਾਂਦਾ, ਕਿਉਂਕਿ ਤੁਹਾਨੂੰ ਨਹੀਂ ਪਤਾ ਇਹੋ ਜਿਹੇ ਟੈਂਪੂ ਨੂੰ ਬਹੁਤ ਗੰਦੀ ਆਦਤ ਹੁੰਦੀ ਹੈ ਖੱਸੀ ਹੋਣ ਦੀ, ਤੇ ਮਾਂ ਪਿਓ ਇਹੋ ਜਿਹਾ ਟੈਂਪੂ ਜਾਣ ਕੇ ਜੰਮਦਾ ਤਾਂ ਕਿ ਇਹੋ ਜਿਹੇ ਨੂੰ ਖੱਸੀ ਕਰਿਆ ਕਰਾਂਗੇ ਤੇ ਪੈਸੇ ਕਮਾਇਆ ਕਰਾਂਗੇ ਮੋਟੇ। ਤੁਸੀਂ ਗਰੀਬਾਂ ਦਾ ਅਰਜਨ ਢਿੱਲੋਂ ਤਾਂ ਦੇਖਿਆ ਹੀ ਦੇਖਿਆ ਸੀ, ਤਾਂ ਚਲੋ ਆਓ ਮੈਂ ਤੁਹਾਨੂੰ ਜੋਗੀਆਂ ਦਾ ਵੀ ਅਰਜਨ ਢਿੱਲੋਂ ਦਿਖਾ ਦਿੰਨਾ। ਆ ਬੈਠਾ ਵਿਚਾਲੇ ਹੋਇਆ, ਕਹਿੰਦਾ ਹੀਰ ਦੇ ਪਿੰਡ ਤੱਕ ਜਾਊਂਗਾ, ਕੁਛ ਮਰਜ਼ੀ ਹੋ ਜੇ ਭੈਣ ਚੋ।
ਪਤਾ ਨਹੀਂ ਕਿਹਦਾ ਫੋਨ ਆ ਜਾਂਦਾ, ਤੰਗ ਹੀ ਕਰੀ ਜਾਂਦੇ ਨੇ। ਹੈਲੋ, ਕੌਣ? ਮੁਕੇਸ਼ ਅੰਬ ਓਹੋ, ਮੁਕੇਸ਼ ਅੰਬਾਨੀ ਜੀ, ਹਾਂਜੀ ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ, ਹੋਰ ਕਿੱਦਾਂ ਹੋ? ਬਾਹਰ ਜਵਾਕ ਵੀ ਹੱਸਦੇ ਨੇ, ਤੁਹਾਡਾ ਫੋਨ ਆਇਆ ਮੁਕੇਸ਼ ਅੰਬਾਨੀ ਦਾ, ਕੀ ਗੱਲ?
ਮੈਨੂੰ ਭੈਣ ਚੋ ਅੱਜ ਤੱਕ ਇਹਦੀ ਵੀ ਸਮਝ ਨਹੀਂ ਆਈ। ਕਦੇ ਕਦੇ ਮੈਨੂੰ ਐਂ ਲੱਗਦਾ ਹੁੰਦਾ ਕਿ ਆਹ ਔਰਤ ਭੈਣ ਚੋ ਆਲੂ ਵਰਗੀ ਐ। ਉਹ ਪਤਾ ਕਿਵੇਂ ਆਲੂ ਵਰਗੀ? ਕਿਉਂਕਿ ਆਲੂ ਹਰੇਕ ਸਬਜ਼ੀ ਦੇ ਨਾਲ ਫਿੱਟ ਹੋ ਜਾਂਦਾ ਹੈ, ਤੇ ਇੱਕ ਇਹ ਵੀ ਇਹੋ ਜਿਹੀ ਬੁੜੀ ਹੈ ਜਿਹੜੀ ਹਰੇਕ ਨਾਲ ਹੀ ਯਾਰੀ ਲਾ ਲੈਂਦੀ ਹੈ।
ਬਾਤ ਸਹੀ ਹੈ।
ਇਹ ਅੰਬਾਨੀ ਨੂੰ ਤਾਂ ਸਮਝਦੀ ਕੁਛ ਨਹੀਂ, ਪਰ ਇਹਨੂੰ ਨਹੀਂ ਪਤਾ ਅੰਬਾਨੀ ਹੈ ਨਾ ਜਿਹੜਾ, ਉਹ ਮੇਰਾ ਨੌਕਰ ਹੈ, ਨੌਕਰ। ਪਤਾ ਕਿਹੜੀ ਗੱਲੋਂ? ਕਿਉਂਕਿ ਤੁਹਾਨੂੰ ਨਹੀਂ ਪਤਾ ਮੈਂ ਉਹਨੂੰ ਅਠਾਈ ਦਿਨਾਂ ਦਾ ਸਾਢੇ ਤਿੰਨ ਸੌ ਰੁਪਇਆ ਦਿੰਨਾ। ਇਹ ਵੀ ਆਪਣੇ ਆਪ ਨੂੰ ਗੈਂਗਸਟਰ ਅਖਵਾਉਂਦੇ ਆ, ਰੀਲਾਂ ਦੇ ਉੱਤੇ ਆ ਕੇ ਸ਼ਰਟਾਂ ਲਾ ਲਾ ਕੇ ਰੀਲਾਂ ਪਾਉਂਦੇ ਆ। ਇਹਨਾਂ ਨੂੰ ਐ ਨਹੀਂ ਪਤਾ ਵੀ ਭੈਣ ਚੋਦੋ ਕਿਸੇ ਨੇ ਤੁਹਾਡਾ ਫੜ ਕੇ ਖੱਬਾ ਮੂਮਾ ਪੱਟ ਦੇਣਾ। ਸਾਲੇ ਬਣਦੇ ਬਦਮਾਸ਼ ਐ, ਲੱਕ ਤੇ ਪੈਂਟਾਂ ਨਹੀਂ ਖੜਦੀਆਂ ਇਹਨਾਂ ਦੇ। ਇਹਨਾਂ 'ਚ ਤਾਂ ਉਹ ਗੱਲ ਹੈ ਕਿ ਚਿੱਤੜਾਂ ਤੇ ਮਾਸ ਨਹੀਂ, ਸਾਡੇ ਤੋਂ ਵੱਡਾ ਕੋਈ ਬਦਮਾਸ਼ ਨਹੀਂ।
ਜੇ ਮੈਂ ਮਰ ਗਿਆ, ਤਾਂ ਮੇਰਾ ਜਨਾਜ਼ਾ ਉਹਦੀ ਗਲੀ ਵਿੱਚੋਂ ਨਾ ਕੱਢਿਓ।
ਅੱਛਾ, ਕੀ ਗੱਲ ਹੋ ਗਈ ਬਾਈ? ਕਿਉਂ, ਗੱਲ ਕੀ ਹੋ ਗਈ?
ਨਹੀਂ ਤੇ ਉਹਦੀ ਮਾਤਾ ਨੇ ਕਹਿਣਾ, ਦੇਖ ਕੰਜਰ ਮਰਦਾ ਮਰਦਾ ਵੀ ਗੇੜੀ ਲਾ ਗਿਆ।
ਵਾਹ ਓਏ ਜ਼ਾਲਮਾ, ਕਿਆ ਬਾਤ ਹੈ, ਇਸੇ ਗੱਲੋਂ ਤੈਨੂੰ ਲੋਕ ਚੌਰਾ ਕਹਿੰਦੇ ਆ।
ਇੱਕ ਵਾਰੀ ਸਮਝਾਇਆ ਛੋਟੇ ਵੀਰ, ਅਸੀਂ ਐਵੇਂ ਨਹੀਂ ਬੰਦਾ ਠੋਕਦੇ, ਅਸੀਂ ਮੀਟ ਠੋਕਦੇ ਹਾਂ ਛੋਟੇ ਵੀਰ। ਲੰਬਾ ਪਾ ਕੇ ਕੁੱਟਾਂਗੇ। ਪਹਿਲੇ ਆਪਣਾ ਇੰਤਜ਼ਾਮ ਕਰਕੇ ਆਈਂ, ਚਾਰ ਬੰਦੇ ਨਾਲ ਲੈ ਕੇ ਆਈ ਕਾਟਿਆ ਪ੍ਰਭ ਸਿੰਘ ਠਾਠਾ।
ਇਹ ਵੀ ਗਿਆਨੀ ਓਨਾ ਚਿਰ ਨਹੀਂ ਟਲਦਾ ਜਿੰਨਾ ਚਿਰ ਖੱਸੀ ਨਹੀਂ ਹੁੰਦਾ। ਜਿੱਦਣ ਫੜ ਕੇ ਕਿਸੇ ਨੇ ਖੱਸੀ ਕਰਤਾ ਨਾ, ਮੁੜ ਕੇ ਦੋਨੇ ਪਾਸੇ ਚੱਕ ਚੱਕ ਕੇ ਤੁਰਿਆ ਕਰੂਗਾ।
ਹਲੇ ਤੱਕ ਗਿਆਨੀ ਨੂੰ ਪਤਾ ਨਹੀਂ ਕਿ ਗੈਂਗਸਟਰ ਕਿੱਦਾਂ ਬਣੀਦਾ ਹੁੰਦਾ। ਗਿਆਨੀ, ਤੈਨੂੰ ਮੈਂ ਤੈਨੂੰ ਦੱਸਦਾ ਕਿੱਦਾਂ ਗੈਂਗਸਟਰ ਬਣੀਦਾ। ਤੂੰ ਰਹਿਣ ਦੇ ਆਪਣੇ, ਤੂੰ ਗੈਂਗਸਟਰ ਨਹੀਂ ਬਣਦਾ, ਕਿਉਂਕਿ ਤੇਰੇ ਗੈਂਗਸਟਰ ਦਾ ਮਾਰ ਦਿੰਦੇ ਡੰਡਾ, ਪਰ ਤੇਰੇ ਡੰਡਾ ਨਹੀਂ ਵੱਜਣਾ, ਤੇਰੇ ਕਿਸੇ ਨੇ ਡੰਡਾ ਦੇ ਦੇਣਾ।
ਅੱਜ ਕਿੱਥੇ ਚੱਲੇ?
ਅੱਜ ਆਪਾਂ ਸ਼ਾਪਿੰਗ ਕਰਨ ਚੱਲੇ ਆ।
ਠੀਕ ਹੈ।
ਸੋ ਆਇਓ, ਤੁਹਾਨੂੰ ਆਪਾਂ ਦੱਸਦੇ ਆ ਆਪਾਂ ਪੈਸਾ ਕਿਹੜੇ ਐਪ ਤੋਂ ਬਣਾਉਂਦੇ ਆ, ਕਿਹੜੀ ਗੇਮ ਤੋਂ। ਆਜੋ।
ਸੋ ਹਾਂਜੀ ਗਾਇਸ, ਸਭ ਤੋਂ ਪਹਿਲਾਂ ਆਪਣੀ ਬਾਇਓ ਚ ਆਏ ਨਾ, ਉਸ ਤੋਂ ਬਾਅਦ ਆਪਾਂ ਜਿੱਤਣਾ ਤੇ ਕਲਿੱਕ ਕਰਨਾ।
ਭੈਣ ਚੋਦੋ, ਜੇ ਤੁਹਾਨੂੰ ਇੰਨੇ ਪੈਸੇ ਬਣਦੇ ਹੁੰਦੇ ਫਿਰ ਸਾਨੂੰ ਮਾਂ ਚੋਦ ਉਹਨੂੰ ਦੱਸਦੇ ਹੋ ਤੁਸੀਂ?
ਬਾਤ ਸਹੀ ਹੈ।
ਐਂ ਤਾਂ ਫਿਰ ਪੈਸੇ ਕਮਾ ਕਮਾ ਕੇ ਤੁਸੀਂ ਤਾਂ ਭੈਣ ਚੋ ਰਾਜੇ ਬਣ ਜਾਣਾ ਸੀ, ਫਿਰ ਜਨਾਨੀਆਂ ਕਿਉਂ ਦਿਖਾਉਂਦੇ ਫਿਰਦੇ ਹੋ ਇੰਸਟਾਗ੍ਰਾਮ ਤੇ? ਕੋਈ ਵੀ ਵੀਰ ਇਹਨਾਂ ਦੇ ਮਗਰ ਨਾ ਲੱਗ ਜਾ ਕਰੋ, ਐਪ ਉੱਪਰ ਆ ਜਾਂਦੇ ਤੇ ਭੈਣ ਚੋ ਜੁੱਲੀਆਂ ਬਕਾ ਦੇਣਗੇ ਤੁਹਾਡੀਆਂ ਜੁੱਲੀਆਂ।
ਅੱਜ ਮਿੱਤਰੋ ਆਪਾਂ ਖਾਣ ਲੱਗੇ ਆ ਚਾਹ ਨਾਲ ਛੱਲੀ। ਓਰੇ ਬਾਬਾ, ਚਾਹ ਨਾਲ ਕੇਲੇ ਤਾਂ ਬੜੇ ਵਾਰੀ ਖਾਦੇ ਤੁਸੀਂ।
ਨਾ ਨਾ ਨਾ, ਅਸੀਂ ਤਾਂ ਨਹੀਂ ਖਾਦੇ ਕਦੇ ਚਾਹ ਨਾਲ ਕੇਲੇ, ਪਰ ਤੇਰੇ ਵਰਗੇ ਨੂੰ ਖਵਾ ਜ਼ਰੂਰ ਦਿੰਨੇ ਅਸੀਂ ਚਾਹ ਨਾਲ ਲੇਲੇ। ਇਹੋ ਜਿਹਾ ਗਰੀਬ ਮਾਪਿਓ ਜਾਣ ਕੇ ਜਾਂਦੇ ਤਾਂ ਕਿ ਵੱਡਾ ਕਰਕੇ ਇਹਦੀ ਗਰੀਬੀ ਦਿਖਾਇਆ ਕਰਾਂਗੇ ਤੇ ਪੈਸੇ ਵਟਿਆ ਕਰਾਂਗੇ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਕਿ ਚਲੋ ਇਹਨੇ ਮੰਨਿਆ ਕਿ ਮੂੰਹ ਗੋਰਾ ਕਰ ਲਿਆ ਵੀ ਕੋਈ ਕਰੀਮਾਂ ਕਰੂਮਾ ਲਾ ਕੇ ਮੂੰਹ ਗੋਰਾ ਕਰ ਲਿਆ, ਤਾਂ ਹੱਥਾਂ ਤੇ ਲਾਉਣ ਵੇਲੇ ਕੀ ਕਰੀਮ ਘਟ ਗਈ ਸੀ? ਦੇਖੋ, ਰੱਬ ਨੇ ਰੰਗ ਦੋ ਹੀ ਬਣਾਏ ਇਨਸਾਨ ਦੇ, ਇੱਕ ਕਾਲਾ ਤੇ ਇੱਕ ਗੋਰਾ, ਤੇ ਜਦੋਂ ਕੋਈ ਬੰਦਾ ਕਾਲਾ ਆਪਦਾ ਰੰਗ ਗੋਰਾ ਕਰਨ ਨੂੰ ਜਾਵੇ ਨਾ, ਤਾਂ ਉਹਦੀ ਵੀਡੀਓ ਦੇਖ ਕੇ ਮੱਲਮ ਮੱਲੀ ਹਾਸੀ ਨਿਕਲ ਜਾਂਦੀ ਹੈ। ਤਾਂ ਆਓ ਯਾਰ, ਲਾਸਟ ਤੇ ਗੱਲ ਕਰ ਲੈਂਦੇ ਆ ਸੋਨੂ ਸੀਤੋ ਵਾਲੇ ਬਾਰੇ ਕਿ ਉਹਦੀ ਮਾਂ ਨੇ ਸੱਚੀ ਉਹਨੂੰ ਵੇਚਤਾ ਜਾਂ ਨਹੀਂ। ਆ ਤੁਸੀਂ ਟੋਕਰਾ ਟੀਵੀ ਵਾਲਿਆਂ ਨੂੰ ਤਾਂ ਜਾਣਦੇ ਹੋਵੋਗੇ, ਇਹਨਾਂ ਦਾ ਇੰਟਰਵਿਊ ਕੀਤਾ ਸੋਨੂ ਸੀਤੋ ਵਾਲੇ ਨਾਲ, ਜਿਹਦੇ ਵਿੱਚ ਸੋਨੂ ਸੀਤੋ ਵਾਲੇ ਦੱਸ ਰਿਹਾ ਕਿ ਮੈਨੂੰ ਮੇਰੀ ਮਾਂ ਨੇ ਵੇਚਤਾ ਸੀ ਪੈਸਿਆਂ ਵੱਟੇ। ਤਾਂ ਚਲੋ ਆਓ ਪਹਿਲਾਂ ਆਹ ਵੀਡੀਓ ਦੇਖਦੇ ਆ, ਫਿਰ ਇਹਦੇ ਵਿੱਚ ਕਰਦੇ ਆ ਡਿਟੇਲ ਦੇ ਵਿੱਚ ਗੱਲ।
ਤੇ ਮਾਤਾ ਜੀ, ਜਿਨ੍ਹਾਂ ਨੇ ਬਣਾਈ ਉਹਨਾਂ ਨਾਲ ਗੱਲ ਕਰੋ, ਮੇਰੇ ਨਾਲ ਨਾ ਗੱਲ ਕਰੋ। ਮੈਂ ਤਾਂ ਪੱਤਰਕਾਰ ਹਾਂ, ਉਹਦੇ ਕੋਲ ਪੰਜਾਹ ਖਬਰਾਂ ਹੋਰ ਨਿਊਜ਼ ਵਾਲੇ ਵੀ ਲੈਣਗੇ। ਤੁਸੀਂ
ਕੋਈ ਗੱਲ ਨਹੀਂ, ਮੈਂ ਖਬਰ ਤੇਰੇ ਤੋਂ ਲੈਣੀ ਹੋਣਾ, ਮੈਂ ਨਾਲ ਲੈਣੀ ਜੀਰੇ ਵਾਲੇ ਤੋਂ ਖਬਰ। ਮੈਂ ਮੁੰਡਾ ਤੁਹਾਡੇ ਕੋਲ ਦੋਵਾਂ ਕੋ ਭਰਨਾ ਹੀ, ਮੇਰਾ ਮੁੰਡਾ ਨਹੀਂ ਲੱਭਣ ਡਿਆ। ਤੇਰਾ ਮਤਲਬ ਕੀ ਸੀ ਆ ਕੇ ਰੀੜਕਾ ਬਣਾ ਕੇ ਗਿਆ?
ਤੇ ਮਾਤਾ, ਮੈਂ ਤਾਂ ਖਬਰਾਂ ਵਾਲਾ ਆ, ਮੈਂ ਤਾਂ ਥਾਂ ਥਾਂ ਤੇ ਜਾਵਾਂਗਾ, ਤੁਸੀਂ
ਨਹੀਂ ਬ- ਬਣਾਈ ਕਿੰਨੇ ਆ, ਲਿਆਇਆ ਕੌਣ ਹੀ, ਆਇਆ ਕੌਣ ਹੀ, ਦੱਸ ਮੈਨੂੰ।
ਮੈਂ ਤੈਨੂੰ ਮਾਤਾ ਕਿਉਂ ਦੱਸਾਂ? ਮੈਂ ਸਵੇਰੇ ਤੇਰੇ ਕੋਲ ਆ ਰਹੇ ਨਾ, ਤੈਨੂੰ ਆ ਰਹੇ ਨੇ ਉਹ।
ਮੇਰੇ ਕੋਲ ਕੀ ਲੈਣ ਆਉਣਾ ਈ? ਮੇਰਾ ਤਾਂ ਮੁੰਡਾ ਅ, ਮੁੰਡੇ ਦੇ ਤਾਂ ਰੀੜਕਾ ਪਾਈਆਂ ਨੇ ਵੀ ਇਹਦੀ ਮਾਂ ਪਿਓ ਨੇ ਮੁੱਲ ਵੇਚਿਆ, ਤੇਰੀ ਮਾਂ ਨੇ ਤੈਨੂੰ ਮੁੱਲ ਵੇਚਿਆ।
ਕਿਹਨੇ ਮੁੱਲ ਵੇਚਿਆ? ਉਹ ਪੁੱਛਿਆ ਸਾਰੀ ਨਿਊਜ਼ ਆਪ ਕਿਹਾ।
ਹੈਂ? ਰੀੜਕਾ ਬਣਾ ਕੇ ਤੂੰ ਗਿਆ ਹਰੀ ਕਾਲੇ ਹੜ ਤੇ, ਤੂੰ ਕਿੱਦਾਂ ਮੁੱਕਰਦਾ ਆ?
ਨਹੀਂ ਮਾਤਾ, ਮੇਰੀ ਸੁਣ ਲੈ ਗੱਲ।
ਹਾਂ।
ਤੇਰਾ ਕੋਈ ਲੈਣਾ ਦੇਣਾ ਹੈ ਦੱਸ। ਮੈਂ ਤਾਂ
ਮੇਰਾ ਲੈਣਾ ਦੇਣਾ, ਤੇਰਾ ਲੈਣਾ ਦੇਣਾ ਗਾਈ ਰੀੜਕਾ ਬਣਾਉਣ ਨੂੰ।
ਨਹੀਂ, ਤੂੰ ਜਦੋਂ ਪੈਸੇ ਲੈਣੀ ਉਦੋਂ ਹੁਣ ਹੁਣ ਤੂੰ ਫਿਰ ਨਾਲ ਕਰਨ ਲੱਗ ਗਈ ਆ। ਜਦੋਂ
ਨਹੀਂ, ਪੈ- ਪੈਸੇ ਮੈਨੂੰ ਕੀ ਦੇ ਕੇ ਗਿਆ, ਦੱਸ ਮੈਨੂੰ ਕੀ ਦਿੱਤਾ ਈ?
ਅੱਛਾ।
ਰਲ ਕੇ ਉਹਦੇ ਨਾਲ ਤਾਂ ਖਾਣਾ ਹੀ ਆ ਉਹਦੇ ਕੋਲੋਂ, ਜੀਰੇ ਵਾਲੇ ਕੋਲੋਂ।
ਉਹ ਮਾਤਾ, ਮੈਂ ਕਿਸੇ ਨਾਲ ਰਲਿਆ ਨਹੀਂ ਜੀ।
ਹਾਂ, ਤੂੰ ਮੈਂ ਤੁਹਾਡੇ ਕੋਲ ਦੋਵਾਂ ਕੋ ਮੁੰਡਾ ਲੈਣਾ ਵਾ। ਮੇਰੇ ਮੁੰਡੇ ਨੂੰ ਪਤਾ ਨਹੀਂ ਤੂੰ ਕੀ ਖਵਾ ਕੇ ਰੀੜ ਕੋ ਬਣਾਈ, ਮੇਰਾ ਮੁੰਡਾ ਨਹੀਂ ਲੱਭਣ ਡਿਆ। ਮੈਂ ਤੁਹਾਡੇ ਤੋਂ ਦੋਵਾਂ ਦਾ ਮੁੰਡਾ ਲੈਣਾ ਹੀ ਹੁਣ।
ਚੱਲ ਠੀਕ ਹੈ, ਲੈ ਲਈ ਫਿਰ।
ਹਾਂ, ਤੇਰੇ ਤੋਂ ਮੈਂ ਲੈਣਾ ਆ ਕਿ ਤੇਰੀ ਮਾਂ ਨੇ ਤੈਨੂੰ ਮੁੱਲ ਵੇਚਿਆ ਸੀ, ਤੂੰ ਆਦਾ ਪੁੱਤ ਵੇਚੇਗਾ ਮੁੱਲ?
ਨਹੀਂ, ਤੂੰ ਜਰੀੜ ਕਾ ਬਣਾ ਕੇ ਗਿਆ ਵੀ ਆਦੇ ਮਾਂ ਪਿਓ ਨੇ ਮੁੱਲ ਵੇਚਿਆ ਸੋਨੂ ਨੂੰ, ਤੇਰੇ ਨੇ ਤੈਨੂੰ ਵੇਚਿਆ ਸੀ।
ਉਹ ਬੋਲਿਆ ਕਿ ਮੈਂ ਬੋਲਿਆ, ਦੱਸ?
ਤੂੰ ਕਿਉਂ ਬੁਲਾਇਆ? ਤੂੰ ਕਿਉਂ ਆਇਆ ਮੇਰੇ ਘਰ ਆਉਣਾ?
ਕਿੱਦਾਂ?
ਮੇਰੇ ਘਰ ਆ ਕੇ ਰੀੜਕਾ ਬਣਾਉਣਾ, ਨਾਲ ਤੈਨੂੰ ਮੈਂ ਅੱਜ ਰੀੜੀਆ ਬਣਾਉਣ ਦਿੰਦੀ।
ਤੇ ਤੂੰ ਮੈਨੂੰ ਫੋਨ ਕਰੀ ਜਾਨੀ ਮਾਤਾ, ਮੈਂ ਮੈਂ ਹੈਗਾ ਨਿਊਜ਼ ਵਾਲਾ, ਖਬਰਾਂ ਵਾਲਾ।
ਕੋਈ ਨਹੀਂ, ਮੈਂ ਖ- ਮੈਂ ਵੀ ਖਬਰਾਂ ਜਾਣਦੀ ਜਾਂ ਕਰਨਾ, ਮੈਂ ਵੀ ਨਿਊਜ਼ ਵਾਲੀ ਆ, ਮੈਂ ਵੀ ਖਬਰਾਂ ਕਰਨ ਜਾਣਦੀ ਆ। ਮੈਂ ਤੇਰੇ ਕੋਲ ਮੁੰਡਾ ਲੈਣਾ ਈ, ਤੇਰੇ ਕੋਲ ਤੇ ਜੀਰੇ ਵਾਲੇ ਕੋਲੋਂ। ਹਾਂ, ਨਹੀਂ ਤੂੰ ਆਪਦਾ ਪੁੱਤ ਵੇਚ ਲੇਗਾ? ਹਾਂ, ਮੇਰਾ
ਜਿੱਦਾਂ ਮਿੱਤਰ ਆਪਣੇ ਵੱਲੋਂ ਸਾਰੇ ਜਾਣੇ ਆਪਣੇ ਵੱਲੋਂ ਮੈਂ ਵੀਰ ਜੀ ਇਹ ਗੱਲ ਕਹਿਣ ਲੱਗਾ, ਘੜ ਮੁੜੀ ਨਾ ਮੇਰੇ ਵਾਲ ਬਾਬੇ ਭੇਜ ਦਿੰਦੇ ਆ ਵੀਰ ਜੀ। ਜੇ ਮੈਂ ਕੋ ਖਾ ਲਿਆ ਚੋਲਿਆ ਲੈਣ ਦੇ ਸਿਰ ਚੜ ਕੇ ਤੇ ਮਾਤਾ ਦੇ ਵੀ ਸਿਰ ਚੜ ਕੇ, ਮੈਨੂੰ ਨਾ ਆਖਿਓ ਨਾ, ਇਹਨਾਂ ਤੇ ਮੈਂ ਪਰਚਾ ਕਰਾਉਂਗਾ ਜਾਂ ਮੈਂ ਸਿੱਧੀ ਗੱਲ ਆ। ਲੈ ਮੇਰੇ ਭਰਾ ਜਿੰਨਿਆਂ ਤੇ ਸੁਣਦੇ ਆ ਤੇ ਮੈਂ ਇਹਨਾਂ ਦੇ ਤਾਂ ਪਰਚਾ ਕਰਾਉਂਗਾ ਗਾ। ਕੋ ਖਾ ਲਿਆ ਤੇ ਦਵਾਈ ਪੀ ਲਈ ਤੇ ਮੈਂ ਜ਼ਹਿਰ ਪੀ ਲਿਆ ਤੇ ਮੈਂ ਵਿੱਚ ਤੇ ਮਾਤਾ ਨੂੰ ਰੱਖੂੰਗਾ, ਵਿੱਚ ਇਹਨਾਂ ਨੂੰ ਰੱਖੂੰਗਾ, ਸਾਰੇ ਟੱਬਰ ਨੂੰ ਹੀ।
ਹੁਣ ਤੁਸੀਂ ਮੁੱਦਾ ਦੇਖ ਲਿਆ ਕਿ ਦੋਨਾਂ ਦਾ ਮੁੱਦਾ ਕੀ ਸੀਗਾ। ਦੇਖੋ ਯਾਰ, ਜਿਹੜੀ ਇਹਦੀ ਮਾਂ ਹੈ ਉਹ ਕਹਿੰਦੀ ਮੈਂ ਨਹੀਂ ਵੇਚਿਆ, ਤੇ ਜਿਹੜਾ ਸੋਨੂ ਸੀਤੋ ਵਾਲਾ ਉਹ ਕਹਿੰਦਾ ਮੈਨੂੰ ਵੇਚਤਾ, ਕਿਉਂਕਿ ਉਹ ਵੀਡੀਓ ਦੇ ਵਿੱਚ ਵੀ ਇਹੀ ਸਾਫ਼-ਸਾਫ਼ ਦਿਖ ਰਿਹਾ ਸੀਗਾ ਕਿ ਇਹ ਸੋਨੂ ਹੀ ਕਹਿ ਰਿਹਾ ਸੀ ਮੈਨੂੰ ਵੇਚਤਾ ਮੇਰੀ ਮਾਂ ਨੇ। ਇੱਕ ਗੱਲ ਤਾਂ ਇਹ ਹੈ, ਜੇਕਰ ਇਹਨੇ ਵੇਚਿਆ ਹੁੰਦਾ ਤਾਂ ਇਹਦੇ ਕੋਲੇ ਨਾ ਹੁੰਦਾ। ਤੇ ਨੰਬਰ ਦੋ ਤੇ ਦੂਜੀ ਗੱਲ ਇਹ ਹੈ ਕਿ ਜੇ ਕੀ ਪਤਾ ਟੋਕਰਾ ਟੀਵੀ ਵਾਲੇ ਨੇ ਇਹਨੂੰ ਜਾਣ ਕੇ ਬੁਲਾਇਆ ਹੋਵੇ, ਤੂੰ ਆਹ ਗੱਲ ਬੋਲ ਕਿ ਲੋਕ ਇਹਨੂੰ ਸੁਣਨਗੇ ਤੇ ਫਿਰ ਆਪਾਂ ਨੂੰ ਵਿਊ ਆਉਣਗੇ। ਤਾਂ ਇਹਨਾਂ ਦੀਆਂ ਗੱਲਾਂ ਵਿੱਚ ਹੁਣ ਬਹੁਤ ਸਾਰੀਆਂ ਗੱਲਾਂ ਨਿਕਲਦੀਆਂ ਨੇ, ਪਰ ਇੱਕ ਗੱਲ ਤਾਂ ਹੈ, ਜੋ ਸੱਚ ਹੁੰਦਾ ਉਹ ਇੱਕ ਦਿਨ ਨਾ ਮੂਹਰੇ ਆ ਹੀ ਜਾਂਦਾ। ਮੈਂ ਇਸ ਚੀਜ਼ ਬਾਰੇ ਕੋਈ ਸਪਸ਼ਟ ਨਹੀਂ ਕਰਦਾ, ਤੁਹਾਡੇ ਕੀ ਵਿਚਾਰ ਨੇ ਉਹ ਜ਼ਰੂਰ ਦੱਸਿਓ। ਹਾਂ, ਇੱਕ ਗੱਲ ਹੋਰ, ਮਾਂ ਇਹਦੀ ਇੱਥੇ ਧਮਕੀਆਂ ਦੇਈ ਜਾਂਦੀ ਹੈ ਫੋਨਾਂ ਤੇ ਇੱਕ ਦੂਜੇ ਨੂੰ, ਤੇ ਜਿਹੜਾ ਸੋਨੂ ਸੀਤੋ ਵਾਲਾ ਉਹ ਗੋਰੇ ਨਾਲ ਭੈਣ ਚੋ ਸਮਝੌਤਾ ਸਮਝੌਤਾ ਕਰਦਾ ਫਿਰਦਾ ਹੈ।
ਸਾਡੇ ਲੋਟ ਆ ਹੀ ਗਿਆ ਵਾ ਤੇ ਸਾਡਾ ਭਰਾ ਗੋਰਾ ਵੀ ਆ, ਤੇ ਹੁਣ ਇਹਨੂੰ ਦੱਸੀ ਗੋਰੇ ਫਿਰ ਟਾਈਮ ਕਿੱਥੇ ਪਾਈਏ ਹੁਣ, ਜਾਵਾਂ ਥੱਲੇ ਕਿ ਕਿੱਥੇ? ਚਾਲੀ ਪੰਜਾਹ ਹਜ਼ਾਰ ਮੈਂ ਦੱਸ ਸੋਨੂੰ, ਤੂੰ ਜਿੱਥੇ ਕਹੇਗਾ ਬਈ। ਤੇ ਬਈ ਅੱਜ ਮੇਰਾ ਬੰਦਾ ਮੇਰੇ ਖਿਲਾਫ ਹੀ ਹੋ ਗਿਆ, ਕਿਉਂਕਿ ਇਹ ਸੋਨੂ ਵਾਲ ਦਾ ਹੀ ਹੋ ਗਿਆ। ਇਹ ਮੈਨੂੰ ਇਕੱਲੇ ਨੂੰ ਛੱਡ ਗਿਆ ਤੇ ਅੱਜ ਬਈ ਇੰਨੀ ਫੌਜ ਇਹਨਾਂ ਨੇ ਤਾਂ ਸੋਨੂ ਤਾਂ ਲਿਆਇਆ।
ਟੋਕਰਾ ਟੀਵੀ ਵਾਲੇ ਨੇ ਕੋਈ ਤੁਹਾਡੇ ਨਾਲ ਮਾੜਾ ਕੀਤਾ, ਦੱਸੋ?
ਨਹੀਂ ਨਹੀਂ ਪਤਾ ਹੀ ਕਿਉਂ ਆਖੇ ਮਾੜਾ ਕੀਤਾ, ਸਾਡੀ ਮਦਦ ਕਰਨ ਡਏ ਅਸੀਂ ਕਿਉਂ ਆਖੀਏ ਤੇ ਉਹਨਾਂ ਨੇ ਮਾੜਾ ਸਾਡਾ ਕੀ?
ਨਹੀਂ ਨਹੀਂ ਮਾਤਾ, ਕਿਸੇ ਨੇ ਮਾੜਾ ਨਹੀਂ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿਣਾ।
ਜਿਹੜੇ ਵਾਂਦੇ ਟੀਵੀ ਟੋਕਰੀ ਵਾਲੇ ਦਿੰਦੇ ਨਹੀਂ ਕੁਛ, ਦਿੰਦੇ ਕੋਈ ਨੀ ਮੈਨੂੰ ਤਾਂ।
ਮਾਤਾ, ਸਾਡੇ ਚੈਨਲ ਦਾ ਨਾਂ ਹੈ ਟੋਕਰਾ ਟੀਵੀ।
ਮੈਨੂੰ ਨਾ ਨਹੀਂ।
ਟੋਕਰਾ ਟੀਵੀ।
ਟੋਵਾ ਟੀਕਰੀ ਵਾਲੇ।
ਕੀ ਜੀ? ਨਹੀਂ ਨਹੀਂ, ਇੱਕ ਵਾਰ ਸੁਣੋ, ਟੋਕਰਾ ਟੀਵੀ।
ਟੋਕਰਾ ਟੀਵੀ ਨਾ।
ਕੋਈ ਗੱਲ ਨਹੀਂ।
ਚਲੋ ਠੀਕ ਹੈ, ਬੜਾ ਨਜ਼ਾਰਾ, ਕਿਉਂਕਿ ਭਗਤ ਬੰਦੇ ਨੇ ਯਾਰ, ਇੱਥੇ ਪਤਾ ਲੱਗਦਾ ਕਿ ਇਹ ਚੁਸਤ ਚਲਾਕ ਨਹੀਂ ਹੈਗੇ, ਰੱਬ ਦੇ ਬੰਦੇ ਨੇ।
ਇਹਨਾਂ ਦੀ ਵੀ ਕਦੇ ਸਮਝ ਨਹੀਂ ਆਉਂਦੀ, ਕਦੇ ਉਹਨੂੰ ਗਾਲਾਂ ਕੱਢਣ ਲੱਗ ਜਾਂਦੇ ਆ ਤੇ ਕਦੇ ਕੀ ਯਾਰ, ਬਸ ਛੱਡੋ ਪਰਾਂ, ਕੁਝ ਨਹੀਂ ਬਸ ਹੁਣ। ਤਾਂ ਫਿਲਹਾਲ ਯਾਰ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ।